ਲਓ ਜੀ ਸੱਜਣੋ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ FARMTRAC ਸੱਠ ਪਚਵੰਜਾ, SWARAJ ਅੱਠ ਸੌ ਪਚਵੰਜਾ ਤੇ SWARAJ ਸੱਤ ਸੌ ਪੈਂਤੀ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਨੂੰ ਤਿੰਨੇ ਟਰੈਕਟਰਾਂ ਦੇ ਮਾਡਲ ਵੀ ਦੱਸਾਂਗੇ, ਕਿੰਨਾ ਚੱਲਿਆ ਹੋਇਆ ਉਹ ਵੀ ਦੱਸਾਂਗੇ ਤੇ ਕਿੰਨੇ 'ਚ ਬਣ ਜੂਗਾ ਉਹ ਵੀ ਦੱਸਾਂਗੇ ਤੇ ਕੀ ਮੰਡੀ ਦਾ ਰੇਟ ਆ ਤੇ ਟਰੈਕਟਰ ਕਿੰਨੇ 'ਚ ਬਣ ਜੂਗਾ ਉਹ ਵੀ ਦੱਸਾਂਗੇ। ਲਓ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ FARMTRAC ਸੱਠ ਪਚਵੰਜਾ ਦੀ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਦੋ ਹਜ਼ਾਰ ਉੱਨੀ। ਤੇ ਪਹਿਲਾਂ ਤਾਂ ਮੂਹਰਲੇ ਟਾਇਰ ਦੇਖੋ, ਜਾਜੀ ਟਾਇਰ ਪਏ ਹੋਏ ਨੇ ਤੇ ਅਠਾਰਾਂ ਹਜ਼ਾਰ ਦੇ ਤਾਂ ਕਹਿੰਦੇ ਮੂਹਰਲੇ ਟਾਇਰ ਪਏ ਹੋਏ ਨੇ। ਪਿਛਲੇ ਟਾਇਰ ਵੀ ਹੈਗੇ ਨੇ ਸੋਲਾਂ ਦੇ ਟਾਇਰਾਂ 'ਚ, ਵੱਡੇ ਟਾਇਰਾਂ 'ਚ। ਤੇ ਮਤਲਬ ਇਕੱਲੇ ਚਾਰੇ ਟਾਇਰ ਅੱਸੀ ਪਝੱਤਰ ਅੱਸੀ ਹਜ਼ਾਰ ਰੁਪਏ ਦੇ ਨੇ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਆ ਜਿਹੜੀ ਐਨ ਜਮਾ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਪਈ ਆ। ਜਿੰਨਾ ਕਲਰ ਆ ਸਾਰਾ ਓਰੀਜਨਲ ਆ, ਪੈਰਦਾਨਿਆਂ ਤੋਂ ਚੈੱਕ ਕਰ ਲਓ ਤੁਸੀਂ। ਤੇ ਇੰਜਨ ਗੇਅਰ ਦੀ ਟਰੈਕਟਰ ਦੀ ਪੂਰੀ ਗਾਰੰਟੀ ਆ। ਬਾਕੀ ਆ ਪੱਠੀ ਤੇ ਸੇਕੇ ਤੋਂ ਵੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ ਹੈਗਾ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਰਿੰਬਾਂ ਤੇ ਮੱਖੀ ਜਿੰਨਾ ਵੀ ਕੋਈ ਭੋਰਾ ਦਾਗ ਨਹੀਂ ਹੈਗਾ। ਤੇ ਜਿਹਨੇ ਵੀ ਰੱਖਿਆ ਸੀਗਾ ਟਰੈਕਟਰ ਤਾਂ ਪੂਰਾ ਐਨ ਸਾਂਭ ਕੇ ਰੱਖਿਆ ਹੋਇਆ, ਸੌਂਕੀ ਬੰਦੇ ਕੋਲੇ ਰੱਖਿਆ ਹੋਇਆ ਸੀ। ਦੇਖ ਉਹ ਸੱਜਣੋ ਲਾਈਟੋ ਲਾਈਟਾਂ ਦੇਖੋ ਕਿੱਥੇ ਲਵਾਈਆਂ ਹੋਈਆਂ ਨੇ ਬਾਈ ਨੇ। ਤੇ ਮਰਾਟਾਂ ਦੇ ਥੱਲੇ ਵੀ ਲਾਈਟਾਂ ਲਵਾਈਆਂ ਹੋਈਆਂ ਨੇ। ਤੇ ਹੁੱਕ ਦੇਖੋ, ਹੁੱਕ ਤਾਂ ਜਮੀ ਬਹੁਤ ਘੱਟ ਚੱਲੀ ਹੋਈ ਆ। ਲਿੰਕਾਂ ਲੁੰਕਾਂ ਤੇ ਜਿੰਨੇ ਸਟੀਕਰ ਲੱਗੇ ਨੇ ਸਾਰੇ ਨਾਲ ਦੇ ਲੱਗੇ ਹੋਏ ਨੇ। ਇੰਜਨ ਗੇਅਰ ਦਾ ਟਰੈਕਟਰ ਐਨ ਪੂਰਾ ਚੰਗਾ ਤੇ ਲਾਈਟਾਂ ਵਗੈਰਾ ਸਾਰੀਆਂ ਸਤਰੀ ਹੁੱਡ ਹੁੱਡ ਵਗੈਰਾ ਚੰਗੀ ਲੱਗੀ ਹੋਈ ਆ। ਤੇ ਜਿਹਨੇ ਵੀ ਲੈਣਾ ਟਰੈਕਟਰ ਤੇ ਬਾਈ ਗੁਰਲਾਲ ਕੋਲੇ ਆ। ਤੇ ਸੋਮਵਾਰ ਨੂੰ ਇਹ ਟਰੈਕਟਰ ਮੰਡੀ ਦੇ ਵਿੱਚ ਹੁੰਦਾ ਤੇ ਸੋਮਵਾਰ ਤੋਂ ਇਲਾਵਾ ਬਾਈਆਂ ਦਾ ਧਨੌਲੇ ਰੋਡ ਤੇ ਸ਼ੋਰੂਮ ਆ ਸਿੱਧੂ ਸੇਲ ਪਰਚੇਜ, ਉੱਥੇ ਖੜਾ ਹੁੰਦਾ। ਤੇ ਬਾਕੀ ਦਾ ਨੰਬਰ ਆ ਜਿਹੜਾ ਉੱਪਰ ਚੱਲੀ ਜਾਂਦਾ, ਕਰ ਲਿਓ ਕੰਟੈਕਟ। ਤੇ ਜੇ ਹੁਣ ਇਹਦੀ ਗੱਲ ਕਰੀਏ ਤਾਂ ਇਹ ਕਿੰਨਾ ਚੱਲਿਆ ਹੋਇਆ ਹੈਗਾ, ਇਹ ਚੱਲਿਆ ਹੋਇਆ ਸਤਾਰਾਂ ਸੌ ਇੱਕੀ, ਸ਼ਾਇਦ ਸਤਾਰਾਂ ਸੌ ਇੱਕੀ ਘੰਟੇ ਸਿਰਫ ਚੱਲਿਆ ਹੋਇਆ ਹੈਗਾ। ਜਿੰਨਾ ਵੀ ਟਰੈਕਟਰ ਆ ਸਾਰਾ ਓਰੀਜਨਲ ਆ। ਪਹਿਲਾਂ ਤਾਂ ਟਾਇਰ ਦੇਖੋ, ਅੱਸੀ ਤੋਂ ਅੱਸੀ ਪਚਾਸੀ ਪੈਸੇ ਜਿਹੜੇ ਟਾਇਰ ਨੇ ਤੇ ਕਿਸੇ ਸੌਂਕੀ ਬੰਦੇ ਨੇ ਰੱਖਿਆ ਹੋਇਆ। ਦੇਖੋ ਲਾਈਟਾਂ ਵਗੈਰਾ ਜਿੱਥੇ ਵੀ ਦੇਖੋਗੇ ਲਾਈਟਾਂ ਹੀ ਲਾਈਟਾਂ ਨੇ। ਆਹ ਸੱਜਣੋ ਰੇਸ ਦੇਖੋ, ਬਾਈ ਨੇ ਅੱਡ ਸਪੈਸ਼ਲ ਲਵਾਈ ਹੋਈ ਆ। ਜਦੋਂ ਆਨੰਦਪੁਰ ਜਾਂ ਸਰਹੰਦ ਜਾਂਦੇ ਨੇ ਉਦੋਂ ਇੱਥੇ ਪੈਰ ਹੁੰਦਾ ਸੱਜਣਾ ਮਿੱਤਰਾਂ ਦਾ। ਤਾਂ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਛੇ ਲੱਖ ਪੰਤਾਲੀ ਹਜ਼ਾਰ ਰੁਪਈਆ। ਤੇ ਮੌਕੇ 'ਤੇ ਇਹ ਟਰੈਕਟਰ ਆ ਜਿਹੜਾ ਛੇ ਲੱਖ ਵੀਹ ਹਜ਼ਾਰ ਦਾ ਬਣ ਜੂ, ਜਾਣੀ ਕਿ ਪੱਚੀ ਹਜ਼ਾਰ ਰੁਪਏ ਦਾ ਜਿਹੜਾ ਇਹਦੇ ਵਿੱਚੋਂ ਡਿਸਕਾਊਂਟ ਹੋ ਜਾਊਗਾ। ਤਾਂ ਜੀ ਹੁਣ ਤੇ ਜਿਨ੍ਹਾਂ ਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਤੇ SWARAJ ਅੱਠ ਸੌ ਪਚਵੰਜਾ ਐਫ ਈ ਤੇ ਇਹ ਵੀ ਗਿਣਤੀ ਦੇ ਘੰਟੇ ਚੱਲਿਆ ਹੋਇਆ ਹੈਗਾ। ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਪੈਰਦਾਨਿਆਂ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਤਕਰੀਬਨ ਘੰਟੇ ਚੱਲਿਆ ਹੋਇਆ ਤੁਹਾਨੂੰ ਉਹ ਵੀ ਦੱਸਾਂਗੇ। ਸੋਲਾਂ ਦੇ ਟਾਇਰਾਂ 'ਚ, ਰਿੰਬਾ ਰੂੰਬਾ ਦਾ ਟਰੈਕਟਰ ਪੂਰਾ ਚੰਗਾ, ਮਗਰਾਟਾਂ ਦੇ ਵਿੱਚੋਂ ਵੀ ਟਰੈਕਟਰ ਪੂਰਾ ਸਾਫ਼। ਇਹਦੇ ਵੀ ਜਾਣੀ ਕਿ ਟਾਇਰ ਹੈਗੇ ਨੇ ਪਝੱਤਰ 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 ਅੱਸੀ ਪੈਸੇ, ਮੂਹਰਲੇ ਟਾਇਰ ਤਾਂ ਨਵੇਂ ਹੀ ਨੇ ਤੇ ਗੁੱਡੀਅਰ ਦੇ ਟਾਇਰ ਨੇ ਮੂਹਰੇ, ਪਿਛਲੇ ਵੀ ਚਾਰੇ ਚੋੜਾ ਜਾਣੀ ਕਿ ਗੁੱਡੀਅਰ ਦਾ, ਪਿੱਛੋਂ ਐਨ ਚੰਗਾ ਕੰਡੀਸ਼ਨ ਆ। ਤੇ ਇਹ ਮਾਡਲ ਗੱਲ ਕਰੀ ਤਾਂ ਮਾਡਲ ਹੈਗਾ ਦੋ ਹਜ਼ਾਰ ਪੰਦਰਾਂ ਬਾਰ੍ਹਵੇਂ ਮਹੀਨੇ ਦਾ, ਪੰਜਾਬ ਦਾ ਨੰਬਰ ਹੈ, ਪਹਿਲੀ ਨਾਮੀ ਆ ਤੇ ਦੋ ਹਜ਼ਾਰ ਪੰਦਰਾਂ ਦੇ ਬਾਰ੍ਹਵੇਂ ਮਹੀਨੇ ਦਾ, ਜਾਣੀ ਕਿ ਸੋਲਾਂ ਮਾਡਲ। ਤੇ ਇਹ ਚੱਲਿਆ ਹੋਇਆ ਹੈਗਾ ਸਿਰਫ ਚੌਦਾਂ ਸੌ ਚੌਦਾਂ ਸੌ ਘੰਟੇ ਚੱਲਿਆ ਹੋਇਆ ਹੈਗਾ, ਦੋ ਹਜ਼ਾਰ ਪੰਦਰਾਂ ਮਾਡਲ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਪੰਜ ਪਚਵੰਜਾ। ਮੌਕੇ 'ਤੇ ਇਹ ਟਰੈਕਟਰ ਜਿਹੜਾ ਪੰਜ ਲੱਖ ਤੀਹ ਹਜ਼ਾਰ ਰੁਪਏ ਦਾ ਬਣ ਜੂਗਾ। ਇਹਦੇ ਵਿੱਚੋਂ ਵੀ ਜਾਣੀ ਕਿ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਤੇ ਉਹ ਟਰੈਕਟਰ ਦੇ ਵਿੱਚੋਂ ਵੀ ਪੱਚੀ ਹਜ਼ਾਰ ਡਿਸਕਾਊਂਟ ਹੋ ਜੂ FARMTRAC ਦੇ, ਤੇ ਇਹਦੇ ਵਿੱਚੋਂ ਵੀ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ। ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਤੇ ਦੋ ਹਜ਼ਾਰ ਦੋ ਮਾਡਲ SWARAJ ਸੱਤ ਸੌ ਪੈਂਤੀ, ਇਹ ਦੇਖਣ ਦੇ ਤਾਂ ਬਾਰਾਂ ਤੇਰਾਂ ਮਾਡਲ ਦੀ ਲੱਗਦਾ ਹੈਗਾ, ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ। ਤੇ ਜੇ ਗੱਲ ਕਰੀਏ ਇਹਦੇ ਪੰਪਾਂ ਦੀ, ਇਕੱਲਾ ਆਹ ਪੰਪ ਦੁਬਾਰੇ ਲੱਗਾ ਹੋਇਆ, ਸੈਲਫ ਸੁਲਫ ਵੀ ਜਾਣੀ ਹੈ ਜਿਹੜੀ ਨਾਲ ਦੀ ਆ, ਖੁੱਲੀ ਵੀ ਨਹੀਂ ਹੋਈ। ਤੇ ਟਾਇਰ ਵੀ ਤੁਸੀਂ ਦੇਖ ਸਕਦੇ ਹੋ ਇਹ ਨਵੇਂ ਨੇ। ਤੇ ਜੇ ਇਹਦੇ ਟਾਇਰ ਨੇ ਪਿਛਲੇ ਹੈਗੇ ਨੇ ਸੱਤਰ ਅੱਸੀ ਪੈਸੇ, ਮੂਹਰਲੇ ਟਾਇਰ ਤਾਂ ਹੈਗੇ, ਮੂਹਰਲੇ ਵੀ ਹੈਗੇ ਨੇ ਸੱਤਰ ਅੱਸੀ ਪੈਸੇ, ਮੂਹਰੇ ਹੈਗੇ ਨੇ ਸੀਐਟ ਦੇ। ਤੇ ਸਾਰਾ ਟਰੈਕਟਰ ਆ ਜਿਹੜਾ ਓਰੀਜਨਲ ਆ, ਜਿੰਨਾ ਟਰੈਕਟਰ ਸਾਰਾ ਓਰੀਜਨਲ ਆ। ਤੇ ਇਹਦਾ ਰੇਟ ਆ ਜਿਹੜਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਕਲਰ ਪੱਖੋਂ, ਇੰਜਣ ਗੇਅਰ ਪੱਖੋਂ ਪੂਰਾ ਟਰੈਕਟਰ ਪੂਰਾ ਚੰਗਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈ ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ 'ਤੇ ਚੱਲੀ ਜਾਂਦਾ ਬਾਈ ਗੁਰਲਾਲ ਦਾ। ਤੇ ਸੋਮਵਾਰ ਨੂੰ ਇਹ ਟਰੈਕਟਰ ਹੈਗਾ ਸੀ ਮੰਡੀ 'ਚ। ਤੇ ਬਾਕੀ ਬਾਈ ਹੁਣਾਂ ਦਾ ਧਨੌਲਾ ਰੋਡ 'ਤੇ ਸ਼ੋਰੂਮ ਹੈ ਸਿੱਧੂ ਸੇਲ ਪਰਚੇਜ, ਉੱਥੇ ਗੱਲ ਕਰ ਸਕਦੇ ਹੋ ਫਰਵਾਹੀ ਵਾਲੇ ਗੁਰਲਾਲ ਕੋਲੇ। ਤੇ ਇਹਦਾ ਰੇਟ ਜਾਣੀ ਕਿ ਤਿੰਨੇ ਟਰੈਕਟਰਾਂ ਦੇ ਵਿੱਚੋਂ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੋ ਜਾਊਗਾ। ਇਹਦਾ ਹੈਗਾ ਦੋ ਪੈਂਹਠ ਤੇ ਇਹ ਮੌਕੇ 'ਤੇ ਦੋ ਤੀਹ ਕੁ ਦਾ ਬਣ ਜਾਣਾ। ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ। ਤੇ ਇਹ ਟਰੈਕਟਰ ਛੱਤੀ ਸੌ ਘੰਟੇ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਇਹ ਤਿੰਨੇ ਟਰੈਕਟਰਾਂ 'ਚੋਂ ਕੋਈ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ। ਤੇ ਧੰਨਵਾਦ, ਮਿਹਰਬਾਨੀ।